ਸਾਡੇ ਵਿਦਵਾਨਾਂ ਨੇ, ਸਾਡੇ ਬੁਲਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਦੱਸਿਆ, ਪਰ ਮੈਂ ਸਾਡੇ ਸਮਾਜ ਦੇ ਵਿੱਚ ਉਤਰਾਂਗਾ, ਸਾਡੇ ਸਮਾਜ ਨੂੰ ਦੱਸਾਂਗੇ। ਇਹ ਗੱਲ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਬਾਬਾ ਜੀਵਨ ਸਿੰਘ ਜੀ ਬਹੁਤ ਵੱਡੇ ਮਹਾਨ ਸੀ, ਉਹ ਜਿਹੜੇ ਹੈਗੇ ਆ ਗੁਰੂ ਸਾਹਿਬਾਂ ਦਾ ਸੀਸ ਚੱਕ ਕੇ ਲੈ ਕੇ ਦਸ਼ਮੇਸ਼ ਪਿਤਾ ਜੀ ਨੂੰ ਭੇਟ ਕੀਤਾ ਤੇ ਉਹਨਾਂ ਨੇ ਰੇਤ ਤੇ ਗੁਰੂ ਦਾ ਖਿਤਾਬ ਲਿਆ। ਮੇਰੇ ਵੀਰੋ, ਅਸੀਂ ਸਮਾਜ ਦੇ ਵਿੱਚ ਬਾਰਾਂ ਹਜ਼ਾਰ ਸਾਡੇ ਪੰਜਾਬ ਦੇ ਪਿੰਡਾਂ ਮੈਂ ਪਿੰਡਾਂ ਦੇ ਵਿੱਚ ਜਿੱਦਾਂ ਬੜੇ ਲੋਕ ਵੇਰ ਹੋਏ ਆ ਆਪਦੇ ਰਹਿਬਰਾਂ ਦੇ ਸ਼ਹੀਦੀਆਂ ਤੇ, ਜਨਮ ਦਿਨਾਂ ਤੇ, ਉਹਨਾਂ ਦੀ ਕੁਰਬਾਨੀ ਦੇ ਵਾਸਤੇ। ਪਰ ਮੈਂ ਸਾਡੇ ਸਮਾਜ ਨੂੰ ਇੱਕ ਗੱਲ ਜ਼ਰੂਰ ਕਹੂੰਗਾ, ਅਸੀਂ ਇੰਨਾ ਕੁਝ ਸੁਣ ਕੇ, ਇੰਨੀਆਂ ਵੱਡੀਆਂ ਵੱਡੀਆਂ ਕਥਾ ਪ੍ਰਚਾਰਕਾਂ ਦੀਆਂ ਸੁਣ ਕੇ, ਹੁਣ ਹਰੇਕ ਘਰੇ, ਹਰੇਕ ਸਾਡੀ ਭੈਣ ਦੇ ਕੋਲੇ ਜਿਹੜਾ ਹੈਗਾ ਸੋਸ਼ਲ ਵੀਡੀਓ, ਟੈਲੀਵਿਜ਼ਨ, ਮੋਬਾਈਲ ਹਰ ਤਰ੍ਹਾਂ ਦਾ ਸਾਡੇ ਕੋਲੇ ਹੈ। ਪਰ ਕਈ ਵਾਰੀ ਸਾਡੇ ਜਿਹੜੇ ਪ੍ਰਚਾਰਕ ਹੈ, ਉਹ ਵੀ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਸਾਡੇ ਸਮਾਜ ਦੇ ਵਿੱਚੋਂ ਗਲਤੀ ਕਰਦੇ ਆ। ਕਿਵੇਂ ਕਰਦੇ ਆ, ਮੈਂ ਤੁਹਾਨੂੰ ਦੱਸਦਾ ਹਾਂ। ਅਸੀਂ ਜਦੋਂ ਬੋਲਦੇ ਆ, ਕਹਿ ਦਿੰਦੇ ਹਾਂ ਅਸੀਂ ਨੀਚ ਕੌਮ। ਆਮ ਸੁਣਦੇ ਆ ਪਿੰਡਾਂ ਦੇ ਵਿੱਚ ਜਾ ਕੇ, ਸਾਡੇ ਨਾਲ ਨੀਚ ਕੌਮ ਕਰਕੇ ਧੱਕਾ ਕੀਤਾ, ਸਾਡੇ ਨਾਲ ਛੋਟੀਆਂ ਜਾਤੀਆਂ ਕਰਕੇ ਧੱਕਾ ਕੀਤਾ। ਅਸੀਂ ਐਸਸੀਬੀਸੀ ਦੇ ਸਮਾਜ ਦੇ ਲੋਕਾਂ ਨੂੰ ਮੈਂ ਕਹੂੰਗਾ, ਪਰ ਪੂਰੀਆਂ ਜਿਹੜੀਆਂ ਸਮਾਜ ਦੇ ਵਿੱਚ ਗੁਰੂ ਗ੍ਰੰਥ ਦੀ ਬਾਣੀ ਦੇ ਵਿੱਚ ਸਮੁੱਚੀਆਂ ਤੁਹਾਡੀਆਂ ਐਸਸੀਬੀਸੀ ਦੀਆਂ ਕੁਰਬਾਨੀਆਂ, ਖਾਸ ਕਰਕੇ ਮਜ਼੍ਹਬੀ ਸਿੱਖਾਂ ਦੀਆਂ, ਤੁਹਾਨੂੰ ਦਸਵੇਂ ਪਾਤਸ਼ਾਹ ਜੀ ਨੇ ਉਹ ਸਤਿਕਾਰ ਦਿੱਤਾ ਹੈ, ਉਹ ਸਤਿਕਾਰ ਦਿੱਤਾ ਹੈ ਕਿ ਕੋਈ ਵੀ ਕਿਸੇ ਕਰਮ ਦੀ ਜਿਹੜੇ ਲੋਕ ਜਿਹੜੇ ਉੱਚ ਅਧਿਕਾਰੀ ਆ, ਆਪਣੇ ਆਪ ਨੂੰ ਉੱਚੀਆਂ ਸੁੱਚੀਆਂ ਦੇ ਕੌਮਾਂ ਕਹਿੰਦੇ ਆ, ਉਹ ਤੁਹਾਡੇ ਪੈਰ ਵਰਗੀਆਂ ਨਹੀਂ ਆ। ਪਰ ਸਾਡੀ ਸੋਚ ਪਤਾ ਨਹੀਂ ਕਿਉਂ ਦਿਨੋਂ ਦਿਨ ਥੱਲੇ ਹੁੰਦੀ ਜਾਈ ਹੈ, ਦਿਨੋਂ ਦਿਨ ਥੱਲੇ ਹੁੰਦੀ ਜਾਂਦੀ ਹੈ। ਅਸੀਂ ਕਹਿ ਦਿੰਦੇ ਅਸੀਂ ਨੀਵੀਆਂ ਨੀਚੀਆਂ ਜਾਤਾਂ। ਦਸਵੇਂ ਪਾਤਸ਼ਾਹ ਨੇ ਇੱਕੋ ਹੀ ਕੌਮ ਚੁਣੀ ਹੈ ਤੁਹਾਨੂੰ ਗਲ ਨਾਲ ਲਾ ਕੇ। ਬਾਬੇ ਜੀਵਨ ਸਿੰਘ ਜੀ ਦੇ ਕਲਗੀ ਤੋੜਾ ਆਪਦਾ ਸਿਰ ਦੇ ਉੱਤੇ ਰੱਖ ਕੇ, ਕਲਗੀ ਤੋੜਾ ਲਾ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨੇ ਕਿਹਾ ਸੀ, "इन्हीं ही गरीब सिखों को मैं देऊं पातशाही, गरीब सिखों को, इन्हीं ही गरीब सिखों को मैं देऊं पातशाही, इन्हीं को ही सरदार बनाऊं, तही गोबिंद सिंह नाम कहाऊं, चिड़िए से बाज चढ़ाऊं।" ਉਹਨੇ ਇਹ ਗੱਲ ਕਹੀ ਸੀ ਨਾ। ਉਹਨੇ ਕਿਹਾ ਸੀ, "मैं हूं मजहबी।" ਕਿਹਾ ਸੀ ਉਹਨੇ ਕਿਹਾ ਸੀ, "मैं हूं मजहबी।" ਬਾਬਾ ਜੀਵਨ ਸਿੰਘ ਦੇ ਸਿਰ ਦੇ ਉੱਤੇ ਹੱਥ ਧਰ ਕੇ, "ਇਹ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਹੀ ਨਿਆਰਾ।" ਕਿਹਾ ਸੀ ਕਿ ਨਹੀਂ ਕਿਹਾ ਸੀ? ਪਰ ਸਾਡੇ ਸਮਾਜ ਦੇ ਲੋਕ ਜਦੋਂ ਕੋਈ ਚਾਰ ਪੈਸਿਆਂ ਵਾਲਾ ਆ ਜਾਂਦਾ ਹੈ, ਪਰ ਉਹ ਨਹੀਂ ਦੇਖਦੇ, ਅਸੀਂ ਤਾਂ ਜੀ ਨੀਵੀਂ ਜਾਤ ਹੈ। ਤੁਸੀਂ ਅਪਮਾਨ ਕਰ ਰਹੇ ਹੋ ਆਪਦੇ ਰਹਿਬਰਾਂ ਦਾ।
ਤੁਸੀਂ ਭਟਕੇ ਆਪਣੀ ਰਹਿਬਰਾਂ ਦੀ ਬਾਣੀ ਤੋਂ। ਇਹੋ ਜਿਹੀ ਕੋਈ ਵੀ ਕੌਮ ਸੁੱਚੀ ਤੇ ਉੱਚੀ ਹੈ ਨਹੀਂ ਜੋ ਦਸਵੇਂ ਪਾਤਸ਼ਾਹ ਨੇ ਤੁਹਾਨੂੰ ਗਲ ਨਾਲ ਲਾ ਕੇ, ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਉਹਨਾਂ ਨੇ ਗਲ ਨਾਲ ਲਾਇਆ ਤੇ ਕਿੱਡਾ ਵੱਡਾ ਸੰਦੇਸ਼ ਦਿੱਤਾ ਉਹਨਾਂ ਨੇ। ਨਿਸ਼ਾਨੇ ਦੀ ਪਰਖ ਲੈਣ ਵਾਲੇ ਤੁਸੀਂ, ਹਰੀ ਸਿੰਘ ਨਲੂਏ ਦੀ ਕੌਮ ਤੁਸੀਂ, ਉਹ ਜਿਹੜੀ ਕੌਮ ਨੇ ਹੋਣੀ ਨੂੰ ਹਰਾਇਆ ਹੋਵੇ, ਜਿਹੜੀ ਕੌਮ ਦੇ ਯੋਧੇ ਨੇ ਹੋਣੀ ਨੂੰ ਜਿੱਤਿਆ ਹੋਵੇ, ਤੇ ਤੁਸੀਂ ਕਹੋ ਅਸੀਂ ਨੀਚ ਕੌਮ ਹੈ। ਲਾਹਨਤ ਸਾਡੇ ਇਹੋ ਜਿਹੇ ਸ਼ਬਦ ਵਰਤਣ ਵਾਸਤੇ। ਬੀਬੀਓ, ਤੁਸੀਂ ਗਰੀਬ ਹੋ ਸਕਦੀਆਂ, ਝਾੜੂ ਮਾਰਨ ਵਾਲੀਆਂ ਹੋ ਸਕਦੀਆਂ, ਪੋਚੇ ਲਾਉਣ ਵਾਲੀਆਂ ਹੋ ਸਕਦੀਆਂ, ਵੱਟਾਂ ਦੇ ਖਾਲੇ ਘੜਨ ਵਾਲੇ ਅਸੀਂ ਹੋ ਸਕਦੇ ਹਾਂ, ਅਸੀਂ ਪੱਠੇ ਪਾਉਣ ਵਾਲੇ ਹੋ ਸਕਦੇ ਹਾਂ, ਪਰ ਜਿਹੜੀ ਸਾਡੀ ਸਾਨੂੰ ਦਸਵੇਂ ਪਾਤਸ਼ਾਹ ਨੇ ਹੱਕ ਦਿੱਤਾ, ਉਹ ਨਾ ਖੋਵੋ ਤੁਸੀਂ। ਉਹ ਤੁਸੀਂ ਰਹਿਬਰਾਂ ਦਾ ਸਾਡਿਆਂ ਦਾ ਅਪਮਾਨ ਕਰਦੇ ਆ।